ਬਠਿੰਡਾ ਵਾਸੀਆਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਰੋਜ਼ ਗਾਰਡਨ ਦੇ ਸਾਹਮਣੇ ਲਗਾਇਆ ਗਿਆ ਮੇਲਾ। ਵੱਖ-ਵੱਖ ਤਰ੍ਹਾਂ ਦੇ ਸੈਲਫੀ ਪੁਆਇੰਟਾਂ, ਸਿੰਗਾਪੁਰ ਦੇ ਏਅਰਲਾਈਨਸ ਦੇ ਜਹਾਜ਼ ਅਤੇ ਹੋਰ ਵੀ ਬਹੁਤ ਕੁਝ ਨੇ ਮੋਹਿਆ ਬਠਿੰਡਾ ਵਾਸੀਆਂ ਦਾ ਮਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਰੋਜ਼ ਗਾਰਡਨ ਦੇ ਨੇੜੇ ਲਗਾਏ ਗਏ ਮੇਲੇ ਦੀਆਂ, ਜਿਸ ਦੇ ਵਿੱਚ ਕਿ ਸ਼ਹਿਰ ਵਾਸੀਆਂ ਵੱਲੋਂ ਹੁੰਮ ਹੁਮਾ ਕੇ ਪਹੁੰਚਿਆ ਜਾ ਰਿਹਾ ਹੈ ਅਤੇ ਮਨੋਰੰਜਨ ਦੇ ਲਈ ਲਿਆਈਆਂ ਗਈਆਂ ਚੀਜ਼ਾਂ ਦਾ ਆਨੰਦ ਮਾਣਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਸਿੰਗਾਪੁਰ ਏਅਰਲਾਈਨਸ ਦਾ ਜਹਾਜ਼ ਲੋਕਾਂ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ, ਜੋ ਕਿ ਮੇਲੇ ਦੇ ਵਿੱਚ ਡੰਮੀ ਦੇ ਰੂਪ ਦੇ ਵਿੱਚ ਰੱਖਿਆ ਗਿਆ ਹੈ ਅਤੇ ਹੋਰ ਵੀ ਬਹੁਤ ਕੁਝ ਮੇਲੇ ਦੇ ਵਿੱਚ ਆਨੰਦ ਮਾਣਨ ਦੇ ਲਈ ਲੋਕਾਂ ਲਈ ਲਿਆਂਦਾ ਗਿਆ ਹੈ। ਇਸ ਦੇ ਨਾਲ ਹੀ ਮਜ਼ੇ ਦੀ ਗੱਲ ਇਹ ਹੈ ਕਿ ਜਿੱਥੇ ਲੋਕ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਇੰਨੇ ਕੁ ਬਿਜ਼ੀ ਹਨ ਕਿ ਇੱਕ ਦੂਜੇ ਦੇ ਲਈ ਵੀ ਟਾਈਮ ਨਹੀਂ ਹੈ, ਉੱਥੇ ਹੀ ਮੇਲੇ ਦੇ ਵਿੱਚ ਪਹੁੰਚ ਕੇ ਭਾਰੀ ਸੰਖਿਆ ਦੇ ਵਿੱਚ ਲੋਕ ਮੇਲੇ ਦਾ ਆਨੰਦ ਮਾਣ ਰਹੇ ਹਨ ਅਤੇ ਲੋਕਾਂ ਦਾ ਕਹਿਣਾ ਹੈ ਕਿ ਮੇਲੇ ਦੇ ਵਿੱਚ ਆ ਕੇ ਮੋਬਾਈਲ ਨੂੰ ਅਸੀਂ ਛੱਡ ਦਿੰਦੇ ਹਾਂ ਅਤੇ ਸਿਰਫ ਪਰਿਵਾਰ ਦੇ ਨਾਲ ਮੇਲੇ ਦਾ ਆਨੰਦ ਮਾਣਦੇ ਹਾਂ। ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਇੰਦਰ ਸਿੰਘ ਬੱਲੋ ਜੀ।
ਕਿਹੜੀ ਜਗ੍ਹਾ ਤੋਂ ਆਏ?
ਬੱਲੋ ਤੋਂ ਆਏ ਜੀ।
ਬੱਲੋ ਤੋਂ ਆਏ, ਮੇਲਾ ਦੇਖਣ ਆਏ ਹੋ?
ਹਾਂਜੀ, ਮੇਲਾ ਦੇਖਣ ਆਏ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਬਸ ਇਹ ਕਹਿਣਾ ਚਾਹੁੰਦੇ ਹਾਂ, ਬਹੁਤ ਵਧੀਆ ਬਠਿੰਡੇ ਦਾ ਮੇਲਾ ਜੀ, ਬਠਿੰਡਾ ਬਹੁਤ ਵਧੀਆ ਏਰੀਆ, ਸਹੀ ਹੈ ਜੀ।
ਕੁਝ ਸੁਣਾ ਤੁਸੀਂ, ਮੈਂ ਸੁਣਿਆ ਕੋਈ ਸਿੰਗਿੰਗ ਵੀ ਕਰਦੇ ਹੋ?
ਹਾਂਜੀ, ਮੈਂ ਮੂਸੇਵਾਲੇ ਦਾ ਬਹੁਤ ਵੱਡਾ ਫੈਨ ਹਾਂ ਜੀ।
ਸੁਣਾਓਗੇ ਕਰ?
ਹਾਂਜੀ, ਸੌਂਗ ਸੁਣਾਉਣਾ ਮੂਸੇਵਾਲੇ ਦਾ, ਤਸਵੀਰ।
ਸੁਣਾਓ।
ਹੋ ਤੇਰਾ ਇਸ਼ਕ ਜੋ ਨਦੀਆਂ ਵਰਗਾ ਏ, ਹੋ ਤੈਥੋਂ ਨੀਵੇਂ ਪਰਬਤ ਲੱਗਦੇ ਨੇ। ਹੋ ਤੇਰੀ ਨਜ਼ਰ ਜਿੱਥੇ ਵੀ ਪੈਂਦੀ ਏ, ਤੇ ਬਿਨ ਬੱਤੀਓਂ ਦੀਵੇ ਜਗਦੇ ਨੇ। ਹੋ ਚਿੱਤ ਕਰਦਾ ਤੇਰਾ ਤਲੀਆਂ ਤੇ, ਹੋ ਚਿੱਤ ਕਰਦਾ ਤੇਰਾ ਤਲੀਆਂ ਤੇ, ਦੁਨੀਆ ਲਈ ਸਬਤ ਰੱਖ ਦੇਵਾਂ। ਨੀ ਤੂੰ ਪਿਆਰ ਦੇ ਵਿਹੜੇ ਵੱਸਦੀ ਐ, ਨੀ ਤੇਰਾ ਨਾਂ ਮੁਹੱਬਤ ਰੱਖ ਦੇਵਾਂ।
ਤੁਹਾਡਾ?
ਮੇਰਾ ਨਾਮ ਵਿਸ਼ਾਲ ਗੋਇਲ ਹੈ।
ਕਿਸ ਜਗ੍ਹਾ ਤੋਂ ਆਏ ਤੁਸੀਂ?
ਬਠਿੰਡਾ ਲੋਕਲ ਹੈ ਜੀ।
ਕਿਸ ਤਰ੍ਹਾਂ ਲੱਗਿਆ ਜਦੋਂ ਤੁਸੀਂ ਉਹ ਮੇਲਾ ਦੇਖਣ ਆਏ ਹੋ, ਜਿਹੜਾ ਮਤਲਬ ਐਂਟਰੀ ਪੁਆਇੰਟ ਲੱਗਿਆ, ਕਿਸ ਤਰ੍ਹਾਂ ਦਾ?
ਬਹੁਤ ਵਧੀਆ ਸਰ, ਫਸਟ ਟਾਈਮ।
ਜਹਾਜ਼ ਤੋਂ ਪਾਸ ਹੋ ਕੇ?
ਹਾਂਜੀ, ਹਾਂਜੀ।
ਕੀ ਪਹਿਲੀ ਵਾਰੀ ਦੇਖਿਆ ਮੇਲੇ 'ਚ ਜਹਾਜ਼ ਥਰੂ ਐਂਟਰੀ ਕਰਵਾਈ ਜਾ ਰਹੀ ਹੈ?
ਹਾਂਜੀ, ਹਾਂਜੀ, ਹਾਂਜੀ।
ਅੱਛਾ, ਫਿਰ ਕਿਵੇਂ ਫੀਲ ਹੋਇਆ ਅੰਦਰ ਜਾ ਕੇ?
ਬਹੁਤ ਵਧੀਆ ਲੱਗ ਰਿਹਾ ਸਰ, ਕੁਛ ਨਵਾਂ ਦੇਖਣ ਨੂੰ ਮਿਲਿਆ ਹੈਗਾ।
ਹਾਂ।
ਤੇ ਬਹੁਤ ਵਧੀਆ ਲੱਗ ਰਿਹਾ ਸਰ।
ਤੇ ਆਉਂਦੇ ਰਹਿੰਦੇ ਹੋ ਕਿਉਂਕਿ ਮੇਲਾ ਲੱਗਦਾ ਹੀ ਰਹਿੰਦਾ।
ਹਾਂਜੀ, Regular regular.
ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਲੋਕ ਅੱਜ ਕੱਲ ਲਾਈਫ ਇੰਨੀ ਬਿਜ਼ੀ ਹੋ ਗਈ ਵੀ ਮੇਲੇ ਵਗੈਰਾ ਦੇ ਵਿੱਚ ਹੀ ਟਾਈਮ ਮਿਲ ਪਾਉਂਦਾ ਫੈਮਿਲੀ ਦਾ, ਕਿਵੇਂ ਦੇਖਦੇ ਹੋ?
ਹਾਂਜੀ। ਬਹੁਤ ਜ਼ਰੂਰੀ ਹੈ ਜੀ ਸਭ ਲਈ ਮੇਲੇ ਵਗੈਰਾ। ਜਦੋਂ ਆਪਾਂ ਆਉਂਦੇ ਹਾਂ, ਬੱਚਿਆਂ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਨ ਨੂੰ ਮਿਲਦਾ ਹੈਗਾ ਅਤੇ ਇੱਕ ਅਲੱਗ ਫੀਲਿੰਗ ਹੁੰਦੀ ਹੈ ਬੱਚਿਆਂ ਨਾਲ, ਅੱਛਾ ਲੱਗਦਾ ਸਰ।
ਤੁਸੀਂ ਹੁਣ ਮੇਲਾ ਘੁੰਮ ਰਹੇ ਕਿ ਘੁੰਮਣ ਆਏ ਹੋ ਜੀ, ਕਿਸ ਤਰ੍ਹਾਂ ਲੱਗਿਆ ਤੁਹਾਨੂੰ ਦੇਖਣ ਨੂੰ?
ਬਹੁਤ ਵਧੀਆ ਲੱਗ ਰਿਹਾ ਜੀ।
ਸ਼ਰਮਾ।
ਕਿਸ ਜਗ੍ਹਾ ਤੋਂ ਆਏ?
ਮੈਂ ਜੀ ਇੱਥੇ ਲੋਕਲ ਪਿੰਡ ਹੀ ਆ, ਭੋਖੜਾ ਮੇਰਾ।
ਤੁਸੀਂ ਮੇਲਾ ਦੇਖਣਾ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਮੇਲਾ ਵਧੀਆ ਜੀ, ਜ਼ਿੰਦਗੀ ਦੇ ਰੁਝੇਵਿਆਂ ਤੋਂ ਥੋੜਾ ਜਿਹਾ ਬੰਦਾ ਰਿਲੈਕਸ ਹੋ ਜਾਂਦਾ, ਰਿਲੈਕਸ ਮੋਡ ਤੇ ਆ ਜਾਂਦਾ। ਨਹੀਂ ਤਾਂ ਜ਼ਿੰਦਗੀ ਦੇ ਜੇ ਰੁਝੇਵੇਂ ਆ ਬੰਦਾ ਉਲਝਿਆ ਰਹਿੰਦਾ ਜ਼ਿੰਦਗੀ 'ਚ, ਥੋੜਾ ਜਿਹਾ ਮਾਈਂਡ ਰਿਲੈਕਸ ਹੋ ਜਾਂਦਾ, ਫੈਮਿਲੀ ਨੂੰ ਟਾਈਮ ਦਿੱਤਾ ਜਾਂਦਾ।
ਇੱਕ ਇਹਨਾਂ ਨੇ ਐਂਟਰੀ ਪੁਆਇੰਟ ਤੇ ਇੱਕ ਜਹਾਜ਼ ਬਣਾਇਆ ਹੋਇਆ, ਉਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ?
ਹਾਂਜੀ।
ਕੀ ਫੀਲਿੰਗ ਆਈ ਜਦੋਂ ਤੁਸੀਂ ਜਹਾਜ਼ ਦੇ ਵਿੱਚ ਦੀ ਹੋ ਕੇ ਲੰਘ ਕੇ ਆਏ ਹੋਵੋਗੇ?
ਹਾਂਜੀ, ਉਹਦੇ ਵਿੱਚ ਦੀ ਹੋ ਕੇ ਲੰਘ।
ਕੀ ਫੀਲਿੰਗ ਤੁਹਾਨੂੰ ਉਹਦੇ ਚ ਆਈ?
ਇਹ ਵੈਸੇ ਵਧੀਆ ਲੱਗਿਆ ਜੀ, ਕੋਈ ਅਲੱਗ ਜਿਹਾ ਥੀਮ ਹੈ ਇਹ, ਚੰਗਾ ਮਤਲਬ ਦੇਖਣ ਵਾਸਤੇ ਵੀ ਥੋੜਾ ਜਿਹਾ ਬੱਚਿਆਂ ਨੂੰ ਅਟਰੈਕਟਿਵ ਹੈ, ਬੱਚਿਆਂ ਵਾਸਤੇ ਵਧੀਆ ਗੱਲ ਹੈ।
ਓਕੇ, ਹੋਰ ਤੁਹਾਨੂੰ ਤੁਸੀਂ ਦੇਖ ਰਹੇ ਹੋ ਕੋਈ ਸੈਲਫੀ ਪੁਆਇੰਟ ਵੀ ਬਣਾਏ ਗਏ ਹੈ, ਪਹਿਲੀ ਵਾਰ ਇਹੋ ਜਿਹਾ ਮੇਲਾ ਦੇਖਿਆ ਜਾਂ ਪਹਿਲਾਂ ਵੀ ਇਸ ਤੋਂ ਤੁਸੀਂ ਦੇਖਿਆ ਇਹੋ ਜਿਹੇ ਮੇਲੇ?
ਨਹੀਂ, ਇੱਥੇ ਤਾਂ ਹਰ ਵਾਰ ਹਰ ਸਾਲ ਹੀ ਲੱਗਦਾ ਮੇਲਾ ਜੀ।
ਮੇਲਾ ਤਾਂ ਲੱਗਦਾ, ਪਰ ਇਹੋ ਜਿਹੇ ਜਿਹੜੇ ਪੁਆਇੰਟ ਤੁਸੀਂ ਦੇਖ ਰਹੇ ਹੋ ਅੱਜ ਚੀਜ਼ਾਂ ਇਹ ਪਹਿਲਾਂ ਕਦੇ ਦੇਖੀਆਂ, ਜੋ ਲਾਈਟਿੰਗ ਦਾ ਜਾਂ ਜੋ ਵੀ ਹੈ?
ਹਾਂ, ਹਰ ਸਾਲ। ਨਹੀਂ, ਇੱਥੇ ਹਰ ਜਗ੍ਹਾ ਮਤਲਬ ਕਿ ਮੇਲੇ ਦੀ ਆਪਦੀ ਇਹਦੀ ਆਪਦੀ ਵਿਲੱਖਣਤਾ ਇੱਕ ਮੇਲਾ। ਵੈਸੇ ਤਾਂ ਬਠਿੰਡਾ ਮੇਲਿਆਂ ਦਾ ਸ਼ਹਿਰ ਹੈ, ਮੇਲੇ ਬਹੁਤ ਲੱਗਦੇ ਜੀ ਇੱਥੇ, ਬਹੁਤ ਮਸ਼ਹੂਰ ਵਿਰਾਸਤ ਮੇਲਾ ਲੱਗਦਾ ਹਰ ਸਾਲ, 2004 ਤੋਂ ਲੱਗ ਰਿਹਾ ਹੈ।
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਹਰ ਕੋਈ ਬੰਦਾ, ਆਪਾਂ ਜੇ ਮੰਨ ਲਓ ਘਰ 'ਚ ਚਾਰ ਮੈਂਬਰ ਹੈ, ਸਾਰੇ ਆਪਣੇ ਆਪਣੇ ਮੋਬਾਈਲਾਂ ਤੇ ਵਿਅਸਤ ਰਹਿੰਦੇ ਆ, ਤੇ ਫਿਰ ਕੀ ਕਹਿੰਦੇ ਨੇ ਪਬਲਿਕ ਨੂੰ ਕਿ ਇਹੋ ਜਿਹੇ ਮੇਲੇ ਜਾਂ ਲੱਗਣੇ ਚਾਹੀਦੇ ਆ ਜਾਂ ਆਉਣਾ ਚਾਹੀਦਾ?
ਹਾਂਜੀ, ਹਾਂਜੀ, ਮੋਬਾਈਲਾਂ ਨੇ ਤਾਂ ਜੀ ਰਿਸ਼ਤਿਆਂ ਨੂੰ ਖੋਲਿਆ ਪੂਰਾ, ਵਧੀਆ ਗੱਲ ਹੈ, ਫੈਮਿਲੀ ਨੂੰ ਟਾਈਮ ਦਿੱਤਾ ਜਾਂਦਾ ਇੱਥੇ ਮੇਲਿਆਂ ਦੇ ਵਿੱਚ। ਨਹੀਂ ਤਾਂ ਇੱਕ ਕਮਰੇ ਦੇ ਵਿੱਚ ਪੰਜ ਜਾਣੇ ਬੈਠੇ ਆ, ਪੰਜ ਅਲੱਗ-ਅਲੱਗ ਮੋਬਾਈਲ ਤੇ ਉਂਗਲਾਂ ਮਾਰੀ ਜਾਂਦੇ ਆ ਜੀ, ਕਿਸੇ ਨੂੰ ਕੋਈ ਗੱਲਬਾਤ ਕਰਨ ਦਾ ਸਮਾਂ ਨਹੀਂ ਅੱਜ ਕੱਲ੍ਹ।
ਮਤਲਬ ਖੂਬ ਇੰਜੋਏ ਕਰ ਰਹੇ ਸੀ ਫੈਮਿਲੀ ਨਾਲ।
ਹਾਂ, ਬਹੁਤ ਇੰਜੋਏ ਕਰ ਰਹੇ।